ਕਰ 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 ਕਰ, ਨਿਹੰਗਾ ਸਿੰਘਾਂ ਨੂੰ ਫੋਨ ਕਰ ਤੂੰ, ਨਿਹੰਗਾ ਸਿੰਘਾਂ ਨੂੰ ਫੋਨ ਕਰ। ਇਹ ਦੇਖੋ ਜੀ ਕੇਸ।
ਖਾਲਸਾ ਵਾਹਿਗੁਰੂ।
ਮੇਰਾ ਭਰਾ ਹੈ, ਉਹ ਅਜੇ ਸਟੇਬਲ ਨਹੀਂ ਹੈ ਔਰ ਮੈਂ ਨੋ
ਡਰਨਾ ਨਹੀਂ ਹੈਗਾ।
ਓ ਵਾਹਿਗੁਰੂ, ਮੇਰੀ ਭੈਣੇ, ਭੈਣੇ।
ਇੱਕ ਮਿੰਟ, ਇੱਕ ਮਿੰਟ।
ਬਾਬਾ ਜੀ ਤੁਹਾਡੇ ਕਰਕੇ ਤੇ ਆਏ ਆ,
ਇਹ ਤੁਹਾਡੇ ਕਰਕੇ ਆਏ ਇੱਥੇ।
ਘਰੇ ਬਹਿ ਕੇ ਗੱਲ ਕਰਦੇ ਆ। ਹਾਂ ਸੁਣੋ, ਜਿਵੇਂ ਕਹੋਗੇ ਭੈਣੇ ਉਦਾਂ ਕਰਾਂਗੇ ਫੈਸਲਾ। ਇਸ ਤੇ ਵਾਰ ਕੀਤਾ, ਕੇਸ਼ਾਂ ਦੀ ਬੇਅਦਬੀ ਕੀਤੀ। ਇਹ ਤਾਂ ਕਿਰਪਾਨਾਂ ਅਸੀਂ ਸਿਰਫ ਹਵਾ 'ਚ ਦਿਖਾਈਆਂ ਸੀਗੀਆਂ, ਲੇਕਿਨ ਨਹੀਂ, ਗਾਟਾ ਲਾ ਦੇਂਗੇ ਉਸ ਬੰਦੇ ਦਾ ਜਿਹੜਾ ਸਿੰਘਾਂ ਤੇ ਵਾਰ ਕਰੇਗਾ ਅਸੀਂ।
अरे नहीं डरेगा। अरे मेरे वीडियो देखी है मैं, चलो ऊपर चलो, चलो ऊपर, चलो ऊपर। वीडियो ना बना। ਮੈਂ ਤਾਂ ਸਿੰਘ ਨੂੰ ਮੈਂ ਸਿੰਘ ਨੂੰ ਮੈਂ ਕਹਿੰਦਾ, ਜਦੋਂ ਆਪਣੇ ਪਰਿਵਾਰ ਤੇ ਆਏ ਨਾ ਬੰਦਾ, ਵਿੱਚੋਂ ਕੱਢੋ।
ਇਹ ਭਰਾ ਮੇਰੀ ਗੱਲ ਸੁਣ ਮੇਰੇ ਵੀਰ ਜੀ, ਅਸੀਂ ਇੱਕ ਦੇਖਣ ਵਾਸਤੇ ਰੱਖੀਆਂ।
ਸਿੱਧੀ ਗੱਲ। ਹਾਂ बिल्कुल, ने उसके सर पे मारे है, इन केस अगले
ਤੇ उन पर ਕੇਸ ਕਿਹੜਾ ਲੱਗਿਆ? ਕੇਸ ਕਿਹੜਾ ਲੱਗਿਆ ਸਰ ਉਹਨਾਂ ਦੇ? ਤਿੰਨ ਸੌ ਸੱਤ ਹੀ ਬਣਨੀ ਚਾਹੀਦੀ ਆ, ਤਿੰਨ ਸੌ ਸੱਤ ਹੀ ਬਣਨੀ ਚਾਹੀਦੀ ਆ ਉਹਨਾਂ ਦੇ ਉੱਤੇ, ਤਿੰਨ ਸੌ ਸੱਤ। ਬਾਕੀ ਐਫ ਆਈ ਆਰ ਵੀ ਦੇਖਿਓ ਬਾਬਾ ਜੀ, ਐਫ ਆਈ ਆਰ ਕਿਹੜੀ ਕੱਟੀ ਆ ਉਹਨਾਂ ਨੇ।
नहीं नहीं, अभी तो उन्होंने स्टेटमेंट दिया ही नहीं, उन्होंने सलाह देके सलाह लेके करेंगे।
ਜੇ ਇਹ ਤੁਹਾਡਾ ਮਸਲਾ ਕੱਲਿਆ ਦਾ ਤੁਹਾਡਾ ਮਸਲਾ ਨਹੀਂ ਹੈਗਾ ਇਹ, ਜੇ ਤੁਸੀਂ ਕਹੋ ਵੀ ਤੁਹਾਡਾ ਮਸਲਾ ਇਹ, ਇਹ ਸਾਡੇ ਪੂਰੇ ਸਿੱਖ ਸਮਾਜ ਦਾ ਮਸਲਾ ਹੈ ਇਹ। ਇਹ ਤੁਹਾਡਾ ਤੁਹਾਡਾ ਮਸਲਾ ਨਹੀਂ, ਅੱਜ ਤੁਹਾਨੂੰ ਪਿਆ, ਕੱਲ੍ਹ ਨੂੰ ਕਿਸੇ ਹੋਰ ਨੂੰ ਪੈਣਗੇ ਇਦਾਂ ਹੀ। ਠੀਕ ਨਹੀਂ ਗੱਲ? ਬਾਕੀ ਤੁਸੀਂ ਰਿਕਾਰਡਿੰਗ ਪਾਏ, ਸਿੰਘ ਆਏ ਸੀ ਤਾਂ ਦੇਖ ਕੇ ਸਾਡਾ ਤਾਂ ਮੂੰਹ ਖੋਲਿਆ ਉੱਥੇ।
ਨੂੰ ਕਿੰਨੇ ਪਾਉਂਦੇ? ਹੁਣ ਤੁਸੀਂ ਕਹਿੰਦੇ ਬੱਚੇ ਨੇ ਬਾਹਰ ਜਾਣਾ ਹੈ, ਕਿਹਨੂੰ ਭੇਜਦੇ ਬਾਹਰ? ਆ ਤੁਹਾਨੂੰ ਗੱਲਾਂ ਆ ਗਈਆਂ। ਬਾਬਾ ਜੀ, ਸਿਰਫ ਪੱਗ ਕਰਕੇ ਆਏ ਆ, ਅਸੀਂ ਚੱਲ ਜਾਂਦੇ ਪਿਆਰ ਨਾਲ। ਬੱਚੇ ਨੂੰ ਸਮਝਾ ਲੋਗੇ? ਜਿਹੜਾ ਉਹਦੇ ਅੰਦਰ ਡਰ ਪੈ ਗਿਆ, ਕਿਵੇਂ ਕਰ ਹਟਾਓਗੇ? ਜਿਹਨੇ ਬਾਬਾ ਜੀ ਬੇਸਬਾਲ ਦਾ ਬੈਟ ਮਾਰਿਆ, ਉਹਨੂੰ ਬਿਠਾਓ, ਉਹਨੂੰ ਉਹਦੀ ਮਨ ਦੀ ਸ਼ੰਕਾ ਪੁੱਛ ਲਈਏ। ਜੇ ਤੁਹਾਨੂੰ ਕਹਿ ਤਾਂ ਤੁਹਾਡੇ ਤੱਤੀ ਵਾਹ ਨਹੀਂ ਲੱਗਦੀ, ਫਿਰ ਕਾਹਦੀ ਟੈਨਸ਼ਨ ਲੈਂਦੇ ਹੋ? ਤੁਸੀਂ ਬੁਲਾਇਆ ਸੀ, ਅਸੀਂ ਆ ਗਏ।
ਤੁਸੀਂ ਮੇਰਾ ਵੀਰ ਹੋ।
ਤੁਸੀਂ ਬੁਲਾਇਆ ਸੀ ਨਾ ਵੀਡੀਓ 'ਚ, ਅਸੀਂ ਆ ਗਏ। ਹੁਣ ਦੱਸੋ ਤੁਸੀਂ ਕਿਵੇਂ ਕਰਨੀ ਹੈ? ਗੱਲ ਕਰ ਲੈਂਦੇ ਉਦਾਂ, ਮਾਫੀ ਮੰਗਾ ਦਈਏ।
ਬਸ ਵੀਰ ਜੀ, ਮੇਰੇ ਬੱਚੇ ਸਿੱਖੀ ਤੋਂ ਡਰ ਨਹੀਂ ਡਰਨਗੇ, ਉਹ ਹੈ ਨਾ ਸੋਚਣ।
ਨਹੀਂ ਡਰਦੇ। ਉਹ ਜਿੱਥੇ ਅਸੀਂ ਪਹੁੰਚ ਗਏ, ਉੱਥੇ ਡਰਨ ਦੀ ਲੋੜ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਪੰਥ ਨੂੰ ਤੇ ਸਾਰੀ ਸਿੱਖ ਸੰਗਤ ਨੂੰ, ਜਿਹੜੀ ਕੱਲ ਰਾਤ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਇਹ ਮੁੰਡਾ ਜਿਹੜਾ ਅਭਿਸ਼ੇਕ, ਇਹਦੇ ਵੱਲੋਂ ਆਪਸੀ ਜੋ ਵੀ ਲੜਾਈ ਲੜਾਈ ਹੋਈ, ਲੜਾਈ ਚੱਲਦੇ ਚੱਲਦੇ ਪੱਗ ਦੀ ਬੇਅਦਬੀ ਹੋਈ, ਕੇਸ਼ਾਂ ਦੀ ਬੇਅਦਬੀ ਹੋਈ, ਜਿਹਦੇ ਵਾਸਤੇ ਪੂਰਾ ਪੰਥ ਅੱਜ ਆਇਆ ਸੀਗਾ। ਤੇ ਹੁਣ ਆਏ ਨੇ, ਇਹ ਮਾਫੀ ਮੰਗਦੇ ਆ ਕਿ ਅੱਜ ਤੋਂ ਬਾਅਦ ਇਹ ਗਲਤੀ ਗਲਤੀ ਨਾਲ ਵੀ ਨਹੀਂ ਹੋਏਗੀ। ਅਗਰ ਇਹ ਗਲਤੀ ਕਰਦੇ ਨੇ ਤੇ ਪੰਥ ਫਿਰ ਇਹਨਾਂ ਨੂੰ ਸਜ਼ਾ ਫਿਰ ਆਪ ਦੇਗਾ ਜੀ, ਉਸਕੇ ਬਾਅਦ ਮਾਫੀ ਕੋਈ ਨਹੀਂ ਫਿਰ।
ਤੇ ਜਦੋਂ ਦਿਲ ਦੀ ਸੁਣਾਈ ਗੱਲ ਜੀ, ਵੇਖਿਆ ਸੱਜਣ ਨੇ ਸੱਜਣ ਵੱਲ ਜੀ, ਵੇਖਿਆ ਸੱਜਣ ਨੇ ਸੱਜਣ ਵੱਲ ਜੀ। ਇਹ ਸਿੱਖੀ ਨਾਲ ਦਗਾ ਨਾ ਕਮਾਈ ਵੀਰਿਆ, ਉਹ ਸਿੰਘਾਂ ਨਾਲ ਵੈਰ ਨਾ ਤੂੰ ਪਾਵੀਂ ਵੀਰਿਆ, ਉਹ ਸਿੰਘਾਂ ਨਾਲ ਵੈਰ ਨਾ ਤੂੰ ਪਾਈ ਵੀਰਿਆ। ਉਹ ਅੰਤੇ ਜਦੋਂ ਦਿਲ ਦੀ ਸੁਣਾਈ ਗੱਲ ਜੀ, ਵੇਖਿਆ ਸੱਜਣ ਨੇ ਸੱਜਣ ਵੱਲ ਜੀ, ਵੇਖਿਆ ਸੱਜਣ ਨੇ ਸੱਜਣ ਵੱਲ ਜੀ।